ਅਹ ਡਾਕਟਰ ਭੀਮ ਇੰਦਰ ਜੀ, ਆਪਣਾ ਜਿਹੜਾ ਅੱਜ ਦਾ ਕੈਂਪ ਹੈ ਅਹ ਪੂਰੇ ਲੌਂਗੋਵਾਲ ਵਿੱਚ ਲਾਇਆ ਗਿਆ ਤੇ ਇਸ ਤੋਂ ਪਹਿਲਾਂ ਵੀ ਅਹ ਦੋ ਕੈਂਪ ਲੱਗ ਚੁੱਕੇ ਨੇ। ਇਹਦੇ ਬਾਰੇ ਤੁਸੀਂ ਜਾਣਕਾਰੀ ਵੀ ਆਪਣੇ ਜਿਹੜੇ ਸੰਸਥਾਵਾਂ ਤੁਹਾਡੇ ਨਾਲ ਰਲ ਕੇ ਕੰਮ ਕਰ ਰਹੀਆਂ ਨੇ, ਉਹਦੇ ਬਾਰੇ ਜਾਣਕਾਰੀ ਪੂਰੇ ਦੇਸ਼ ਵਾਸੀਆਂ ਨੂੰ।
ਜੀ, ਅੱਜ ਦਾ ਇਹ ਜਿਹੜਾ ਅੱਖਾਂ ਦਾ ਤੇ ਜਨਰਲ ਚੈੱਕਅਪ ਦਾ ਚੈੱਕ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਅ, ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ। ਇਹ ਸ੍ਰੀ ਗੁਰੂ ਅ, ਸਾਹਿਬ ਢਾਬ ਬਾਬਾ ਆਲਾ ਸਿੰਘ ਜੀ, ਨੇੜੇ ਡਰੇਨ ਦਾ ਪੁਲ, ਪੱਤੀ ਵਡਿਆਣੀ ਵਿਖੇ ਲ- ਲੱਗਿਆ ਹੋਇਆ ਹੈ ਤੇ ਇਹਦੇ ਵਿੱਚ ਵਿਸ਼ੇਸ਼ ਸਹਿਯੋਗ ਬਾਬਾ ਫਰੀਦ Memorial Education and Welfare Society, ਅਮਰ ਹਸਪਤਾਲ ਪਟਿਆਲਾ, ਹਰੀਹਰ ਹਸਪਤਾਲ ਅਤੇ ਉੱਨਤ ਭਾਰਤ ਅਭਿਆਨ ਸਲਾਈਟ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਗੁਰਦੁਆਰਾ ਸਾਹਿਬ ਬਾਬਾ ਢਾਬ ਬਾਬਾ ਆਲਾ ਸਿੰਘ ਜੀ ਦੀ ਪੂਰੀ ਪ੍ਰਬੰਧਕੀ ਕਮੇਟੀ ਤੇ ਹੋਰ ਬਹੁਤ ਸਾਰੇ ਜਿਹੜੇ ਲੋਕ ਨੇ ਇਹਦੇ ਵਿੱਚ ਸ਼ਾਮਲ ਹੋਏ ਨੇ। ਇਹਦੇ ਵਿੱਚ ਲੌਂਗੋਵਾਲ ਅਤੇ ਆਲੇ ਦੁਆਲੇ ਤੋਂ ਅ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਨੇ, ਉਹ ਆਪਣੇ ਚੈੱਕਅਪ ਦੇ ਲਈ, ਚਾਹੇ ਉਹ ਅੱਖਾਂ ਦਾ ਚੈੱਕਅਪ ਹੋਵੇ, ਚਾਹੇ ਪੂਰੇ ਸਰੀਰ ਦਾ ਚੈੱਕਅਪ ਹੋਵੇ, ਉਹਨੂੰ ਅ, ਦਿਖਾਉਣ ਲਈ ਆਏ ਹੋਏ ਨੇ। ਡਾਕਟਰ ਪਰਮਵੀਰ ਸਿੰਘ, ਜਿਹੜੇ ਕਿ ਅੱਖਾਂ ਦੇ ਮੰਨੇ ਹੋਏ ਡਾਕਟਰ ਨੇ, ਉਹ ਵੀ ਇਸ ਕੈਂਪ ਦੇ ਵਿੱਚ ਸ਼ਾਮਲ ਹੋਏ ਨੇ ਔਰ ਮਰੀਜ਼ਾਂ ਨੂੰ ਚੈੱਕ ਕਰ ਰਹੇ ਨੇ। ਔਰ ਇਸ ਤੋਂ ਬਾਅਦ ਅ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਮਰੀਜ਼ਾਂ ਦਾ ਜਿਹੜਾ ਹੈਗਾ ਉਹ ਚੈੱਕਅਪ ਹੋ ਕੇ ਉਹਨਾਂ ਦੇ ਲੈਂਸ ਪੈਣਗੇ, ਉਹਨਾਂ ਅ, ਦੀਆਂ ਅੱਖਾਂ ਦਾ ਆਪਰੇਸ਼ਨ ਵੀ ਹੋਏਗਾ ਔਰ ਇਹ ਸਾਰਾ ਕੁਝ ਅ, ਬਿਲਕੁਲ ਮੁਫਤ ਔਰ ਦਵਾਈਆਂ ਸਮੇਤ ਜਿਹੜਾ ਹੈਗਾ, ਚਾਹੇ ਐਨਕਾਂ ਦੀ ਗੱਲ ਹੋਵੇ, ਚਾਹੇ ਦਵਾਈਆਂ ਹੋਣ, ਉਹ ਮਰੀਜ਼ਾਂ ਨੂੰ ਦਿੱਤੀਆਂ ਜਾਣਗੀਆਂ। ਸੋ ਇਸ ਤੋਂ ਇਲਾਵਾ ਜਨਰਲ ਚੈੱਕਅਪ ਜਿਹੜਾ ਹੈਗਾ, ਜਿਹਦੇ ਵਿੱਚ ਸ਼ੂਗਰ ਦਾ ਟੈਸਟ ਹੈ, ਜਿਹਦੇ ਵਿੱਚ ਬਲੱਡ ਪ੍ਰੈਸ਼ਰ ਜਾਂ ਹੋਰ ਕੋਈ ਜਿਹੜੀਆਂ ਆਮ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਦਵਾਈਆਂ ਦੇਣੀਆਂ, ਉਹਨਾਂ ਦਾ ਡਾਇਗਨੋਜ਼ ਕਰਨਾ, ਉਹਨਾਂ ਦਾ ਇਲਾਜ ਕਰਨਾ ਇਸ ਕੈਂਪ ਦੇ ਵਿੱਚ ਸ਼ਾਮਲ ਹੈ। ਸੋ ਅ, ਬਹੁਤ ਸਾਰੇ ਲੋਕ, ਜਿਹਦੇ ਵਿੱਚ ਸੰਗਰਾਮੀ ਜੀ ਨੇ ਜਾਂ ਉਹਨਾਂ ਦੀ ਸਮੁੱਚੀ ਟੀਮ ਹੈ, ਮੀਡੀਆ ਟੀਮ ਹੈ ਔਰ ਲੰਗਰ ਦੀ ਟੀਮ ਹੈ, ਤਾਂ ਹੋਰ ਜਿਹੜੇ ਵੱਖ-ਵੱਖ ਪ੍ਰਬੰਧਕੀ ਕੰਮ ਦੇਖ ਰਹੇ ਨੇ, ਉਹ ਸਾਰੀਆਂ ਟੀਮਾਂ ਇਸ ਕੈਂਪ ਦੇ ਵਿੱਚ ਸ਼ਾਮਲ ਹੋਈਆਂ ਨੇ, ਜਿਨ੍ਹਾਂ ਦਾ ਅ, ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਸੋ ਉਮੀਦ ਹੈ ਕਿ ਇਸ ਕੈਂਪ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣਾ ਇਲਾਜ ਕਰਵਾਉਣਗੇ ਔਰ ਇਸ ਇਲਾਜ ਦੇ ਨਾਲ ਉਹਨਾਂ ਨੂੰ ਬਹੁਤ ਰਾਹਤ ਮਿਲੇਗੀ ਉਹਨਾਂ ਦੇ ਸਰੀਰ ਨੂੰ।
ਇਹ ਜਿਹੜਾ ਅਹ ਜਿਹੜਾ ਇਹਦਾ ਪ੍ਰਬੰਧ ਹੈ, ਅਹ ਲੈਂਜਾਂ ਦਾ ਪ੍ਰਬੰਧ ਹੈ, ਲਗਭਗ ਪੰਜ ਸੌ ਲੈਂਜ ਪਾਉਣ ਦੇ ਹਿਸਾਬ ਨਾਲ ਇਹ ਅਹ, ਜੋਗੇਸ਼ ਭਾਟੀਆ ਜੀ, ਉਹਨਾਂ ਦੀ ਟੀਮ, ਨਿਤਿਨ ਕਰਨਲ ਨਿਤਿਨ ਭਾਟੀਆ ਟਰਸਟ ਵੱਲੋਂ ਅਤੇ ਫੌਰ ਫਰੈਂਡ ਕਾਜ ਫਾਊਂਡੇਸ਼ਨ ਕੈਨੇਡਾ ਵੱਲੋਂ ਜਿਹੜਾ ਹੈ, ਉਹਨਾਂ ਦੇ ਵੀ ਬਹੁਤ ਸਹਿਯੋਗ।
ਜੀ। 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 ਹਾਂ, ਇਹਦੇ ਵਿੱਚ ਅਸੀਂ ਭਾਟੀਆ ਸਾਹਿਬ ਦਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ, ਜਿਹੜੇ ਜਿਹੜੇ ਕਿ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਇਸ ਕੈਂਪ ਦੇ ਨਾਲ ਜੁੜੇ ਹੋਏ ਨੇ ਔਰ ਲਗਭਗ ਪੰਜ ਸੌ ਲੈਂਸ ਜਿਹੜੇ ਨੇ ਉਹ ਇਸ ਕੈਂਪ ਦੇ ਵਿੱਚ ਪਾਏ ਪਾਉਣਗੇ। ਸੋ ਸਾਰਾ ਖਰਚਾ ਜਿਹੜਾ ਹੈਗਾ ਅਸੀਂ ਅ, ਜਿਹੜਾ ਉਹਨਾਂ ਨੇ ਸੌਂਪ- ਅ, ਸਾਨੂੰ ਜਿਹੜਾ ਹੈਗਾ ਦਿੱਤਾ ਹੈ। ਸੋ ਇਸ ਕਰਕੇ ਵਿਸ਼ੇਸ਼ ਤੌਰ ਤੇ ਅਸੀਂ ਭਾਟੀਆ ਸਾਹਿਬ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਵੀ ਕਰਦੇ ਹਾਂ।